Corporation, corporation, corporation.
ਤੇ 6 ਸਾਲ ਹੋ ਗਏ ਰਹਿੰਦਿਆਂ, ਪਹਿਲੇ ਕਦੀ ਦਿੱਕਤ ਨਹੀਂ ਆਈ। ਇਹ ਸਾਨੂੰ ਹੁਣ ਮਹੀਨਾ ਕੁ ਡੇਢ ਮਹੀਨਾ ਹੋ ਗਿਆ ਕਿ ਇੰਨੀ ਕੁ ਪਰੇਸ਼ਾਨੀ ਹੋਈ ਪਈ ਹੈ ਪਾਣੀ ਦੀ। ਨਾ ਪਾਣੀ ਦੀ ਇਹ ਮਹਿਕਮੇ ਵਾਲੇ ਕੋਈ ਪ੍ਰੋਬਲਮ ਸੋਲਵ ਕਰਦੇ ਪਏ ਹੈ, ਨਾ ਕੋਈ ਇੰਨਾ ਕੋਈ ਧਿਆਨ ਦਿੰਦੇ ਹੈ। ਜੇ ਆਂਦੇ ਹੈ, ਕੋਈ ਜੇਈ ਆ ਗਿਆ, ਕੋਈ ਸੁਪਰੀਡੈਂਟ ਆ ਗਿਆ, ਦੇਖ ਕੇ ਤੇ ਚਲੇ ਜਾਂਦੇ ਹੈ। ਜੇ ਇੱਕ ਘਰ 'ਚ ਪਾਣੀ ਆਂਦਾ ਹੈ ਤੇ ਕਹਿਣਗੇ ਤੁਸੀਂ ਵੀ ਚੈੱਕ ਕਰ ਲਓ, ਉੱਥੇ ਪਾਣੀ ਨਹੀਂ ਆਏਗਾ, ਪਾਣੀ ਤੇ ਕਹਿਣਗੇ ਪਿੱਛੇ ਆਂਦਾ ਪਿਆ। ਆਹ ਦੇਖੋ, ਮੇਰੀ ਕੁੜੀ ਨੂੰ ਸੱਟ ਲੱਗ ਗਈ ਹੈ, ਇਹਦੀ ਵਿਚਾਰੀ ਦੀ ਬਾਂਹ ਨੂੰ ਸੱਟ ਲੱਗ ਗਈ ਹੈ, ਫ੍ਰੈਕਚਰ ਹੋ ਗਿਆ। ਤੇ ਇਹ ਪਾਣੀ ਦੀ ਵਜ੍ਹਾ ਨਾਲ ਹੀ, ਕਿਉਂਕਿ ਕਿਸੇ ਦੇ ਘਰੋਂ ਪਾਣੀ ਲੈ ਕੇ ਆ ਰਹੀ ਸੀ, ਉਹ ਆਪਣੀ ਸੀੜੀਆਂ ਤੇ ਡਿੱਗ ਗਈ।
ਕਿਸ ਤਰ੍ਹਾਂ?
ਹੁਣ ਇਹ ਪਾਣੀ ਦਾ ਮਸਲਾ ਤਾਂ ਹੀ ਹੱਲ ਹੋਏਗਾ ਨਾ, ਜੇ ਤੇ ਸਾਡਾ ਪਾਣੀ ਦਾ ਮਸਲਾ ਹੱਲ ਕਰਨਗੇ ਤੇ ਵੋਟ ਪਏਗਾ, ਜੇ ਨਹੀਂ ਕਰਨਗੇ ਤੇ ਵੋਟ ਬਿਲਕੁਲ ਨਹੀਂ ਪੈਣੇ।
ਮੈਂ ਕੈਪਟਨ ਬਲਵਿੰਦਰ ਸਿੰਘ, ਗੁਰੂ ਹਰਰਾਏ ਐਵਨਿਊ। ਸਭ ਤੋਂ ਪਹਿਲੀ ਗੱਲ ਇਹ ਕਿ ਇੱਥੇ ਪਾਣੀ ਦੀ ਬੜੀ ਪ੍ਰੋਬਲਮ ਹੈ ਜੀ। ਟਿਊਬਵੈੱਲ ਇੱਕ ਲੱਗਾ ਵਾ ਗੁਰੂ ਹਰਰਾਏ ਐਵਨਿਊ ਦੇ ਵਿੱਚ, ਇੱਕ ਟਿਊਬਵੈੱਲ ਲੱਗਾ ਵਾ ਜਿਹਦਾ ਪਾਣੀ ਜਿਹੜਾ ਵਾ ਕਈ ਜਗ੍ਹਾ ਤੇ ਜਾ ਰਿਹਾ ਵਾ। ਗੁਰੂ ਹਰਰਾਏ ਐਵਨਿਊ, ਗੁਰੂ ਰਾਮਦਾਸ ਐਵਨਿਊ, ਇਹ ਲਕਸ਼ਮੀ ਵਿਹਾਰ, ਸ਼੍ਰੀ ਚੰਦ। ਉਹ ਜੇ ਟਿਊਬਵੈੱਲ ਲੱਗਾ ਅੱਜ ਤੋਂ 25 ਸਾਲ ਪਹਿਲਾਂ ਦਾ ਲੱਗਾ ਆ ਵਾ। ਉਦੋਂ ਆਬਾਦੀ ਬਹੁਤ ਘੱਟ ਹੁੰਦੀ ਸੀਗੀ, ਹੁਣ ਆਬਾਦੀ ਬਹੁਤ ਜ਼ਿਆਦਾ ਹੋ ਗਈ ਆ। ਆਬਾਦੀ ਜ਼ਿਆਦਾ ਹੋਣ ਕਾਰਨ ਜਿਹੜਾ ਪ੍ਰੈਸ਼ਰ ਆ ਪਾਣੀ ਦਾ, ਉਹ ਹਰ ਘਰ ਦੇ ਵਿੱਚ ਨਹੀਂ ਪਹੁੰਚ ਰਿਹਾ। ਇਹ ਵੇਖੋ, ਸਾਰੇ ਬੀਬੀਆਂ ਜਿਹੜੀਆਂ ਵਾ, ਇਹ ਬਾਲਟੀਆਂ ਲੈ ਕੇ ਖੜੀਆਂ, ਪਾਣੀ ਆ ਹੀ ਜਿਹੜਾ ਪਿੱਛੋਂ ਨਹੀਂ ਆ ਰਿਹਾ। ਅੱਜ 2-3 ਦਿਨ ਹੋ ਗਏ ਸਾਨੂੰ ਐਸਡੀਓ ਸਾਹਿਬ ਨੂੰ ਬੁਲਾਇਆ ਸੀਗਾ। ਅੱਜ ਉਹਨੇ ਐਸਡੀਓ ਸਾਹਿਬ ਨੇ ਸ਼ਾਮ ਨੂੰ 7 ਵਜੇ ਆਉਣਾ ਵਾ। ਉਹਨੂੰ ਇਹੋ ਪ੍ਰੋਬਲਮ ਅਸੀਂ ਰੱਖਣੀ ਆ ਕਿ ਸਾਡੇ ਪਾਣੀ ਜਿਹੜਾ ਵਾ ਉਹ ਪਾਣੀ ਨਹੀਂ ਆ ਰਿਹਾ, ਕਿ ਇਹ ਜ਼ਿਆਦਾ ਪ੍ਰੋਬਲਮ ਜਿਹੜੀ ਆ ਰਹੀ ਆ ਕਾਰਪੋਰੇਸ਼ਨ ਦੀ ਆ ਰਹੀ ਆ। ਕਾਰਪੋਰੇਸ਼ਨ ਵਾਲੇ ਧਿਆਨ ਬਿਲਕੁਲ ਨਹੀਂ ਦਿੰਦੇ। ਕਾਰਪੋਰੇਸ਼ਨ ਦਾ ਕੰਮ ਆ, ਕਾਰਪੋਰੇਸ਼ਨ ਦਾ ਕੰਮ ਹੈ ਇਹ ਪਾਣੀ ਦੇਖਣਾ, ਪਾਣੀ ਆਉਂਦਾ ਕਿ ਨਹੀਂ ਆਉਂਦਾ। ਅੱਜ ਬੜੇ ਜ਼ੋਰ ਦੇ ਨਾਲ ਅਸੀਂ ਐਮਐਲਏ ਸਾਹਿਬ ਦੀ ਰਿਕੁਐਸਟ ਕਰਕੇ ਅਸੀਂ ਐਮਐਲਏ ਸਾਹਿਬ ਨੂੰ ਕਿਹਾ ਵੀ ਸਾਨੂੰ ਬੰਦਾ ਭੇਜੋ ਜਿਹੜਾ ਪ੍ਰੈਸ਼ਰ ਜਿਹੜਾ ਨਾ ਉਹ ਦੇਖੇ ਕਿੱਥੋਂ ਘੱਟ ਆ। ਇੱਕ ਜਗ੍ਹਾ ਤੇ ਖੋਲਿਆ ਇਹ ਪਾਣੀ, ਉੱਥੋਂ ਪ੍ਰੈਸ਼ਰ ਜਿਹੜਾ ਵਾ ਆ ਰਿਹਾ, ਪਰ ਲੇਕਿਨ ਉਹ ਪ੍ਰੈਸ਼ਰ ਦੇ ਨਾਲ ਵੀ ਕੰਮ ਨਹੀਂ ਚੱਲਿਆ ਬਿਲਕੁਲ ਨਹੀਂ।
ਹੁਣ ਦੀ ਚੋਣਾਂ ਦਾ ਬਾਈਕਾਟ ਕੀਤਾ ਜੀ?
ਨਹੀਂ, ਦੇਖੋ ਜੀ, ਹੁਣ ਜਨਤਾ ਦੇ ਉੱਤੇ ਮੁਨਹਸਰ ਆ ਇਹ ਜਨਤਾ, ਪਾਣੀ ਇਹਨਾਂ ਨੂੰ ਮਿਲਣਾ ਚਾਹੀਦਾ ਵਾ, ਪਾਣੀ ਤੇ ਮਿਲਣਾ ਚਾਹੀਦਾ ਜੀ। ਇਹਨਾਂ ਨੂੰ ਪਾਣੀ ਤੋਂ ਬਿਨਾਂ ਕੀ ਕਰਾਂਗੇ ਅਸੀਂ? ਪਾਣੀ ਟਿਊਬਵੈੱਲ ਜਿਹੜਾ ਵਾ ਲੱਗਾ ਹੋਇਆ, ਇਹਨੂੰ 20-25 ਸਾਲ ਹੋ ਗਏ ਆ, ਉਹ ਤੋਂ ਬਾਅਦ 'ਚ ਇਹਨਾਂ ਨੇ ਕੋਈ ਨਹੀਂ ਟਿਊਬਵੈੱਲ ਲਿਆ। ਇੱਥੇ ਵੀ ਟਿਊਬਵੈੱਲ ਲੱਗਣਾ ਚਾਹੀਦਾ।
ਠੀਕ ਹੈ।
ਇਹ ਲਕਸ਼ਮੀ ਵਿਹਾਰ ਦੇ ਵਿੱਚ ਇੱਕ ਟਿਊਬਵੈੱਲ ਲੱਗਣਾ ਚਾਹੀਦਾ ਤਾਂ ਕਿ ਪਾਣੀ ਜਿਹੜਾ ਉਹ ਸਪਲਾਈ ਠੀਕ ਆਉਂਦੀ ਰਹੇ।